ਖਾਲਸੇ ਦਾ ਨਿਆਰਾਪਨ, ਖਾਲਸਾ ਯੋਗ ਨਿਦਰਾ ਦੇ ਵਿੱਚ ਨਹੀਂ ਜਾਂਦਾ, ਸਦਾ ਹੀ ਜਾਗ੍ਰਿਤ ਅਵਸਥਾ ਦੇ ਵਿੱਚ ਰਹਿੰਦਾ ਹੈ। ਗੁਰਮੁਖ ਜੋਗੀ ਜਾਗਦੇ, ਮਾਇਆ ਅੰਦਰ ਕਰਨ ਉਦਾਸੀ। ਸਿੱਖ ਯੋਗ ਨਿਦਰਾ ਜਾਂ ਕਹੀਏ ਸਮਾਧੀ ਦੇ ਅੰਦਰ ਜਾਗ੍ਰਿਤ ਨਿਦਰਾ, ਨਿਰਵਿਚਾਰ, ਆਪਣੇ ਆਪ ਨੂੰ ਭੁਲਾਉਣ ਦੇ ਤਰੀਕਿਆਂ ਤੋਂ ਨਿਆਰਾ ਹੈ, ਉਸ ਤੋਂ ਨਿਵਰਤ ਰਹਿੰਦਾ ਹੈ। ਸਿੱਖ ਹਮੇਸ਼ਾ ਜਾਗ੍ਰਿਤ ਰਹਿੰਦੇ ਹੋਏ ਪਰਮਾਤਮਾ ਦੇ ਗੁਣਾਂ ਨੂੰ ਧਾਰਨ ਕਰਦਾ ਹੈ। ਧਰਮ ਦੇ ਨਾਮ ਤੇ ਜਿਹੜੇ ਪਾਖੰਡ ਹੈ, ਇਹਨਾਂ ਨੂੰ ਪਹਿਚਾਨ ਕੇ ਤਿਆਗਣ ਲਈ ਤਤਪਰ ਰਹਿੰਦਾ ਹੈ। ਕੂੜ ਕੁਸਤ ਤਿਨਾ ਮੈਲ ਨਾ ਲਾਗੈ, ਕੂੜ ਕੁਸਤ ਤਿਨਾ ਮੈਲ ਨਾ ਲਾਗੈ, ਗੁਰ ਪ੍ਰਸਾਦੀ ਅਨਦਿਨ ਜਾਗੈ। ਨਿਰਮਲ ਨਾਮ ਵਸੈ ਘਟ ਭੀਤਰ, ਜੋਤੀ ਜੋਤ ਮਿਲਾਵਣਿਆ। ਗੁਰੂ ਸਾਹਿਬ ਸਾਨੂੰ ਸਿੱਖਿਆ ਦੇ ਰਹੇ ਹਨ ਕਿ ਮਨ ਮੇਰੇ ਅਨਦਿਨ ਜਾਗ ਹਰ ਚੇਤ, ਮਨ ਮੇਰੇ ਅਨਦਿਨ ਜਾਗ ਹਰ ਚੇਤ, ਆਪਣੀ ਖੇਤੀ ਰੱਖ ਲੈ, ਕੂੰਜ ਪੜੇਗੀ ਖੇਤ। ਕਦੀ ਵੀ ਸਿੱਖ ਕਿਸੇ ਵੀ ਢੰਗ ਨਾਲ ਆਪਣੇ ਆਪ ਨੂੰ ਭੁਲਾਉਣ ਦੇ ਤਰੀਕਿਆਂ ਵਿੱਚ ਨਹੀਂ ਪੈਂਦਾ। ਮਨਮੁਖ ਸੂਤਾ ਮਾਇਆ ਮੋਹ ਪਿਆਰ। ਸੌਂਦੇ ਤਾਂ ਮਨਮੁਖ ਲੋਕ ਆ ਜਿਹੜੀ ਆਪਣੀ ਮੱਤ ਦੇ ਮਗਰ ਲੱਗਦੇ। ਮਨਮੁਖ ਸੂਤਾ ਮਾਇਆ ਮੋਹ ਪਿਆਰ, ਗੁਰਮੁਖ ਜਾਗੈ ਗੁਣ ਗਿਆਨ ਵਿਚਾਰ। ਸੇ ਜਨ ਜਾਗੇ ਜਿਨ ਨਾਮ ਪਿਆਰ। ਗੁਰੂ ਸਾਹਿਬ ਸਾਨੂੰ ਪਰਮਾਤਮਾ ਨਾਲ ਮਿਲਣ ਦਾ ਢੰਗ ਵੀ ਇਹ ਦੱਸ ਰਹੇ ਹੈ ਕਿ ਸਹਿਜ ਭਾਏ ਮਿਲੀਏ ਸੁਖ ਹੋਵੈ, ਸਹਿਜ ਭਾਏ ਮਿਲੀਏ ਸੁਖ ਹੋਵੈ, ਗੁਰਮੁਖ ਜਾਗੈ ਨੀਂਦ ਨਾ ਸੋਵੈ, ਸੁਨ ਸ਼ਬਦ ਅਪਰੰਪਰ ਧਾਰੈ। ਸੁਨ ਅਕਾਲ ਪੁਰਖ ਜੋ ਅਪਰੰਪਰ ਪਾਰਬ੍ਰਹਮ ਪਰਮੇਸ਼ਰ ਹੈ, ਉਹਦੀ ਸਿੱਖਿਆ। ਸੁਨ ਸ਼ਬਦ ਅਪਰੰਪਰ ਧਾਰੈ, ਕਹਤੇ ਮੁਕਤ ਸ਼ਬਦ ਨਿਸਤਾਰੈ, ਗੁਰ ਕੀ ਦੀਖਿਆ ਸੇ ਸਚ ਰਾਤੇ, ਨਾਨਕ ਆਪ ਗਵਾਏ ਮਿਲਨ ਨਹੀਂ ਪ੍ਰਾਤੇ। ਫਿਰ ਉਹ ਕਿਸੇ ਵਹਿਮ ਭਰਮਾਂ ਵਿੱਚ